ਇਤਿਹਾਸਕ ਪਿੰਡ ਹੇਰਾਂ ਵਿਖੇ ਉਸ ਵੇਲੇ ਖੁਸ਼ੀ ਦਾ ਮਾਹੌਲ ਬਣ ਗਿਆ, ਜਦੋਂ PAU Ludhiana ਵਿਖੇ ਕਰਵਾਈਆਂ ਖੇਡਾਂ ਹਾਕੀ ਵਿੱਚੋਂ ਦਸ਼ਮੇਸ਼ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਹੇਰਾਂ ਦੀ ਟੀਮ ਅੰਡਰ 19 ਨੇ ਬੋਪਾਰਾਏ ਨੂੰ 0 ਨਾਲ ਹਰਾ ਕੇ ਪਹਿਲਾ ਸਥਾਨ ਜਿੱਤ ਕੇ ਗੋਲਡ ਮੈਡਲ ਹਾਸਲ ਕੀਤਾ ਹੈ। ਉੱਥੇ ਹੀ ਅੰਡਰ 17 ਦੀ ਟੀਮ ਨੇ ਦੂਸਰਾ ਸਥਾਨ ਹਾਸਲ ਕਰਕੇ ਸਿਲਵਰ ਮੈਡਲ ਹਾਸਲ ਕਰਕੇ ਪਿੰਡ ਹੇਰਾਂ ਦਾ ਨਾਮ ਰੋਸ਼ਨ ਕੀਤਾ ਹੈ। ਜਿੱਤ ਦੀ ਖੁਸ਼ੀ ਵਿੱਚ ਪਿੰਡ ਹੇਰਾਂ ਪਹੁੰਚਣ ਤੇ ਸਰਪੰਚ ਕੁਲਵੀਰ ਸਿੰਘ ਅਤੇ ਹੋਰ ਪਤਵੰਤਿਆਂ ਵੱਲੋਂ ਨਿੱਘਾ ਸਵਾਗਤ ਅਤੇ ਗਲ ਵਿੱਚ ਹਾਰ ਪਾ ਕੇ ਮੂੰਹ ਮਿੱਠਾ ਵੀ ਕਰਵਾਇਆ ਗਿਆ। ਉੱਥੇ ਹੀ ਟੀਮ ਦੇ ਨਾਲ-ਨਾਲ ਬੱਚਿਆਂ ਵੱਲੋਂ ਜਿੱਤ ਦੀ ਖੁਸ਼ੀ ਵਿੱਚ ਢੋਲ ਨਾਲ ਪੂਰੇ ਪਿੰਡ ਵਿੱਚ ਗੇੜਾ ਵੀ ਦਿੱਤਾ ਹੈ। ਇਸ ਮੌਕੇ ਹਾਕੀ ਖਿਡਾਰੀ ਗੁਰਪ੍ਰੀਤ ਸਿੰਘ ਗੋਲਡੀ ਨੇ ਕਿਹਾ ਕਿ ਅੱਜ ਹੇਰਾਂ ਸਕੂਲ ਦੀਆਂ ਟੀਮਾਂ ਨੇ ਪਹਿਲਾ, ਦੂਜਾ ਸਥਾਨ ਹਾਸਲ ਕਰਕੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ। ਬੱਚਿਆਂ ਨੂੰ ਸਿਖਲਾਈ ਦੇਣ ਵਾਲੇ ਹਾਕੀ ਕੋਚ ਹਰਸਿਮਰਨਜੀਤ ਸਿੰਘ ਢੋਲਣ ਨੇ ਕਿਹਾ ਕਿ ਪਿੰਡ ਹੇਰਾਂ ਦੇ NRI ਅਤੇ ਪਿੰਡ ਹੇਰਾਂ ਦੀ ਪੰਚਾਇਤ ਦੇ ਸਹਿਯੋਗ ਨਾਲ ਅੱਜ ਹਾਕੀ ਦੀ ਟੀਮ ਨੇ ਪਿੰਡ ਹੇਰਾਂ ਦਾ ਨਾਮ ਰੋਸ਼ਨ ਕੀਤਾ ਹੈ, ਜੋ ਵਧਾਈ ਦੇ ਪਾਤਰ ਨੇ।
ਹਾਂਜੀ, ਕਿਹੜੇ ਪਿੰਡ ਦੇ ਬੱਚੇ ਨੇ, ਕਿੱਥੋਂ ਜਿੱਤ ਕੇ ਆਏ?
ਪਹਿਲਾਂ ਹੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਮੁਬਾਰਕਾਂ ਸਾਰੇ ਬੱਚਿਆਂ ਨੂੰ। ਇਹ ਆਪਣੇ ਡਿਸਟ੍ਰਿਕਟ ਦੇ ਮੈਚ ਹੋਏ ਸੀਗੇ ਬੱਚਿਆਂ ਦੇ, ਉਹਦੇ ਚੋਂ ਇਹ ਆਪਣਾ ਰੈਕੋਰਡ ਜ਼ੋਨ ਨੂੰ ਜਿਵੇਂ ਆਪਣੇ ਪਿੰਡ ਦਸ਼ਮੇਸ਼ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਇਹ ਡਿਸਟ੍ਰਿਕਟ ਦੇ ਵਿੱਚੋਂ ਅੰਡਰ 19 ਦੇ ਵਿੱਚ ਫਸਟ ਆਏ ਨੇ ਤੇ ਅੰਡਰ 19, ਅੰਡਰ 17 ਦੇ ਵਿੱਚ ਸੈਕੰਡ ਆਏ ਨੇ। ਤੇ ਇਹਨਾਂ ਨੇ ਉਹਤੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਅੱਜ ਤੀਜਾ ਦਿਨ ਸੀਗਾ ਇਹਨਾਂ ਦਾ ਲਗਾਤਾਰ। ਤੇ ਇਹਨਾਂ ਦੇ ਕੋਚ ਨੂੰ, NRI ਵੀਰਾਂ ਨੂੰ, ਜਿਨ੍ਹਾਂ ਨੇ ਇਹਨਾਂ ਨੂੰ ਸਪੋਰਟ ਕੀਤੀ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਰਪੰਚ ਸਾਹਿਬ ਨੇ ਬਹੁਤ ਸਪੋਰਟ ਕੀਤੀ ਆ, ਉਹਦੇ ਕਰਕੇ ਅੱਜ ਇਹ ਖੁਸ਼ੀ ਜ਼ਾਹਰ ਕਰ ਰਹੇ ਆ ਬੱਚੇ ਤੇ ਮਹਾਰਾਜ ਦਾ ਧੰਨਵਾਦ ਕੀਤਾ ਵਾ ਤੇ ਉਹਦੇ ਲਈ ਅੱਜ ਇਹਨਾਂ ਨੂੰ ਜਿੱਤ ਦੀ ਵਧਾਈ ਦਿੱਤੀ ਆ ਸਾਰਿਆਂ ਨੂੰ ਤੇ ਇੰਨੀ ਹੀ ਆ ਜੀ।
ਜਿਹੜੇ ਇੱਥੇ ਬੱਚੇ ਖੇਡਦੇ ਨੇ, ਇਹਨਾਂ ਦੀਆਂ ਕਲਾਸਾਂ ਵਗੈਰਾ ਵੀ ਇੱਥੇ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ?
ਹਾਂਜੀ ਹਾਂਜੀ, ਜਿਵੇਂ ਇਹਨਾਂ ਨੂੰ ਨਾਲ ਦੀ ਨਾਲ ਜਿਵੇਂ ਜਦੋਂ ਕੋਚਿੰਗ ਕੈਂਪ ਲੱਗਦਾ ਵਾ, ਉਦੋਂ ਇਹਨਾਂ ਨੂੰ ਡਾਈਟ ਪ੍ਰੋਵਾਈਡ ਵੀ ਕਰਾਉਂਦੇ। ਇਹਦੇ ਵਿੱਚ ਜਿਵੇਂ ਸਾਰੇ ਆਪਣੇ NRI ਵੀਰ ਮੇਨ ਖਾਸ ਕਰਕੇ ਉਹਨਾਂ ਦਾ ਹੈਗਾ ਜ਼ਿਆਦਾ ਯੋਗਦਾਨ ਤੇ ਆਪਣਾ ਨਾਲ ਦੀ ਇਹਨਾਂ ਦੀ ਪੜ੍ਹਾਈ ਦਾ ਵੀ ਪੂਰਾ ਖਿਆਲ ਰੱਖਿਆ ਜਾਂਦਾ ਵਾ ਤੇ ਸਮਾਨ ਵੀ ਇਹਨਾਂ ਨੂੰ ਦਿੰਦੇ ਆ ਹਨਾ, ਜੋ ਵੀ ਜਿੰਨੇ ਕੁ ਜੋਗਾ ਜੋ ਵੀ ਕਰ ਸਕਦਾ ਤਿਲ ਫੁੱਲ ਜਿੰਨੇ ਹੁੰਦਾ ਵਾ। ਤੇ ਉਹ ਆਪਣੇ ਜਿੰਨੇ ਸੀਨੀਅਰ ਪਲੇਅਰ ਗਏ ਹੋਏ ਆ, ਉਹ ਪਿੱਛੇ ਜਿਵੇਂ ਸਾਰੇ ਇਹਨਾਂ ਦੀ ਜਿਵੇਂ ਲੁੱਕ ਆਫਟਰ ਕਰਦੇ ਸਾਰਾ ਕੁਝ ਤੇ ਉਹਨਾਂ ਦੇ ਨਾਲ ਸਹਿਯੋਗ ਨਾਲ ਹੀ ਜਿਵੇਂ ਕਹ ਲਓ ਕੁੱਲ ਮਿਲਾ ਕੇ ਸਾਰਾ ਸਾਰਾ ਕੁਝ ਇਹਨਾਂ ਦੇ ਜਿਵੇਂ ਪੜ੍ਹਾਈ ਵੀ, ਖੇਡਣ ਦਾ ਵੀ, ਟ੍ਰੇਨਿੰਗ ਦਾ ਵੀ, ਉਹ ਸਾਰਾ ਕੁਝ ਹੀ ਦੇਖਿਆ ਜਾਂਦਾ ਰਲ ਮਿਲ ਕੇ ਜਿਵੇਂ ਸਾਰਾ ਕੁਝ। ਹਾਂਜੀ।
ਹਾਂਜੀ, ਕੀ ਨਾਮ?
ਮੇਰਾ ਨਾਮ ਹਰਸਿਮਰਨਜੀਤ ਸਿੰਘ ਜੀ।
ਅੱਜ ਬੱਚੇ ਜਿੱਤ ਕੇ ਆਏ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਜੀ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੂੰਗਾ। ਬੱਚਿਆਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ। ਸਵੇਰੇ ਸ਼ਾਮ ਸਾਡਾ ਕੈਂਪ ਸਟਾਰਟ ਸੀਗਾ ਤੇ ਬਾਹਰਲੇ ਪਿੰਡਾਂ ਦੇ ਬੱਚੇ ਵੀ ਅਸੀਂ ਇੱਥੇ ਰਿਹਾਇਸ਼ ਦਿੱਤੀ ਹੋਈ ਸੀ ਬਿਰਧ ਆਸ਼ਰਮ ਦੇ ਵਿੱਚ, ਜਿਹਦੇ ਵਿੱਚ ਸਾਡਾ ਸਰਪੰਚ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ ਜੀ, ਧੰਨਵਾਦ ਕਰਦੇ ਹਾਂ। ਤੇ ਜਿਹਦੀ ਬਦੌਲਤ ਸਾਡੀ ਮਿਹਨਤ ਰੰਗ ਲੈ ਕੇ ਆਈ ਹੈ, ਬੱਚਿਆਂ ਦੀ ਮਿਹਨਤ ਰੰਗ ਲਿਆਈ ਆ, ਜਿਹਦੇ ਕਰਕੇ ਅਸੀਂ ਅੰਡਰ 19 ਦੇ ਵਿੱਚੋਂ ਗੋਲਡ ਮੈਡਲ ਡਿਸਟ੍ਰਿਕਟ ਦੇ ਵਿੱਚੋਂ ਤੇ ਅੰਡਰ 17 ਦੇ ਵਿੱਚੋਂ ਅਸੀਂ ਸਿਲਵਰ ਮੈਡਲ ਪ੍ਰਾਪਤ ਕੀਤਾ। ਇਸੇ ਤਰ੍ਹਾਂ ਪਿਛਲੇ ਸਾਲ ਵੀ ਅਸੀਂ ਅੰਡਰ 19 ਦੇ ਵਿੱਚੋਂ ਆਪਣਾ ਸਿਲਵਰ ਮੈਡਲ ਪ੍ਰਾਪਤ ਕੀਤਾ ਸੀਗਾ ਤੇ ਅੰਡਰ 17 ਚ ਅਸੀਂ ਗੋਲਡ ਮੈਡਲ ਸੀਗੇ ਜੀ। ਤੇ ਇਸ ਵਾਰ ਵੀ ਸਾਨੂੰ ਦੋਨੇ ਪ੍ਰਾਪਤੀਆਂ ਹੋਈਆਂ, ਅਸੀਂ ਬਹੁਤ ਧੰਨਵਾਦ ਕਰਦੇ ਹਾਂ NRI ਵੀਰਾਂ ਦਾ, ਸਮੂਹ ਕਲੱਬ ਪ੍ਰਧਾਨ ਦਾ ਤੇ ਆਪਣੇ ਬਾਈ ਜੀ ਦਾ, ਗੋਲਡੀ ਵੀਰ ਜੀ ਦਾ ਤੇ ਆਪਣੇ ਬਿੱਟੂ ਵੀਰ ਤੇ ਬਾਕੀ ਵੀ ਜਿੰਨੇ ਮੇਰੇ ਵੀਰ ਨਾਲ ਸਾਡੇ ਸਪੋਰਟ ਕਰਦੇ ਸੀਗੇ, ਜਿਹੜੇ ਤਿੰਨੇ ਦਿਨ ਸਾਡੇ ਨਾਲ ਹਾਜ਼ਰ ਰਹੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕਿੰਨੇ ਜਿਹੜੇ ਬੱਚੇ ਤੁਹਾਡੇ ਕੋਲੇ ਇਸ ਤਰ੍ਹਾਂ ਦੀ ਟ੍ਰੇਨਿੰਗ ਲੈ ਰਹੇ?
ਸਾਡੇ ਕੋਲ ਇਸ ਟਾਈਮ ਪੂਰੇ ਜੀ 52 ਤੋਂ 53 ਬੱਚੇ ਟ੍ਰੇਨਿੰਗ ਲੈ ਰਹੇ ਨੇ, ਅੰਡਰ 14 ਕੈਟਾਗਰੀ, ਅੰਡਰ 17, ਅੰਡਰ 19।
ਕੀ ਨਾਮ?
ਦਲਜੋਤ ਸਿੰਘ ਜੀ।
ਕੀ ਮਹਿਸੂਸ ਕਰਦੇ ਹੋ, ਜਿੱਤ ਕੇ ਆਏ ਹੋ?
ਹਾਂਜੀ, ਸਾਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ। 3 ਦਿਨ ਦੇ ਵਿੱਚੋਂ ਜੋ ਮੁਬਾਰਕਾਂ ਨੇ, ਉਹ ਸਾਰੀ ਟੀਮ ਤੇ ਕੋਚ ਕੋਚ ਸਾਹਿਬਾਨ ਨੂੰ ਦਿੱਤੀਆਂ ਜਾਂਦੀਆਂ ਨੇ। ਜਿੰਨੇ ਵੀ ਸਾਡੇ ਸਪੋਰਟ ਦੇ ਵਿੱਚ ਸਾਰੇ ਸੀਨੀਅਰ ਪਲੇਅਰ ਸੀਗੇ, ਉਹਨਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। NRI ਵੀਰਾਂ ਦਾ ਬਹੁਤ ਸੱਚੇ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਦਸ਼ਮੇਸ਼ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਅਧਿਆਪਕ ਸਾਹਿਬਾਨਾਂ ਨੂੰ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।